ਵੀਰ ਜੀ, ਖਨੌਰੀ ਬਾਰਡਰ ਤੇ ਵੀਰ ਟਰੈਕਟਰ ਲੈ ਕੇ ਪਹੁੰਚੇ ਤੇ ਟਰਾਲਾ ਭਰ ਕੇ ਸੰਤਰਿਆਂ ਦਾ ਭਰਾ ਲਿਆਏ ਜੀ। ਬੜੀ ਤਕੜੀ ਵੱਡੀ ਸੇਵਾ ਜੀ। ਹਾਂ ਬਾਊ ਜੀ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਰਾਜਵਿੰਦਰ ਸਿੰਘ ਜੀ।
ਕਿਹੜੇ ਪਿੰਡ ਤੋਂ ਪਹੁੰਚੇ ਜੀ?
ਨਵਾਂ ਗਾਂਵ ਪਿੰਡ ਹੈ ਜੀ।
ਕਿਹੜਾ ਜ਼ਿਲ੍ਹਾ?
ਸੰਗਰੂਰ ਡਿਸਟ੍ਰਿਕਟ।
ਵਾਹ ਜੀ, ਤੇ ਕਿਹਨਾਂ ਵੱਲੋਂ ਸੇਵਾ ਕੀਤੀ ਗਈ ਹੈ ਜੀ?
ਪਿੰਡ ਵੱਲੋਂ ਰਲ ਕੇ।
ਰਲ ਸਹਿਯੋਗ ਦੇ ਨਾਲ ਜੀ। ਤੇ ਸਾਰੇ ਪਿੰਡ ਵਾਸੀ ਹੈ ਜੀ। ਵਾਹ ਜੀ ਵਾਹ, ਤੇ ਕੀ ਕਹਿਣਾ ਚਾਹੁੰਦੇ ਹੋਰ ਵੀਰਾਂ ਨੂੰ ਜੀ?
ਮੇਰੇ ਵੀਰੋ, ਵੱਧ ਤੋਂ ਵੱਧ ਲੰਗਰ ਪਹੁੰਚਾਓ, ਸਾਰੇ ਵੀਰਾਂ ਦਾ ਰਲ ਕੇ ਸਾਥ ਦਿਓ।
ਬਿਲਕੁਲ ਜੀ।
ਤੇ ਬਾਕੀ ਆਪਾਂ ਤਕੜੇ ਹੋ ਕੇ ਮੋਰਚਾ ਜਿੱਤਣਾ ਹੈ।
ਵਾਹ ਜੀ ਵਾਹ, ਚੜ੍ਹਦੀ ਕਲਾ ਵੱਲ ਜਾ ਰਿਹਾ। ਵਾਹ ਜੀ ਵਾਹ, ਮੋਰਚਾ ਵੀ ਚੜ੍ਹਦੀ ਕਲਾ ਵੱਲ ਜਾ ਰਿਹਾ ਜੀ। ਤੇ ਸਾਰੇ ਪਿੰਡ ਵਾਸੀ ਵੇਖੋ ਨਾਲ ਸਹਿਯੋਗ ਦੇ ਕੇ ਬਾਈ ਜੀ ਟਰਾਲਾ ਸੰਤਰਿਆਂ ਦਾ ਭਰ ਕੇ ਲਿਆਏ ਆ, ਜਿਹੜੇ ਸਵੇਰ ਤੋਂ ਚੱਲ ਰਿਹਾ ਜੀ ਕੰਮ। ਬਹੁਤ ਵੱਡਾ ਸਹਿਯੋਗ ਆ ਭਰਾਵਾਂ ਦਾ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਜਿਹੜੀ ਇਹ ਸੇਵਾ ਚੱਲ ਰਹੀ ਹੈ ਜੀ? ਹਾਂਜੀ, ਜੋ ਜੋ।
ਕਿਸਾਨਾਂ ਵਾਸਤੇ ਲੰਗਰ ਆ ਜੀ ਸਾਡਾ।
ਬਿਲਕੁਲ ਜੀ, ਕਿਹੜੇ ਪਿੰਡ ਤੋਂ ਜੀ?
ਨਵੇਂ ਗਾਂਵ ਤੋਂ ਜੀ।
ਇੱਕੇ ਪਿੰਡ ਦੇ ਸਾਰੇ ਜੀ? ਵਾਹ ਜੀ ਵਾਹ, ਬਹੁਤ ਤਗੜੀ ਸਹਿਯੋਗ ਆ ਬਾਈ ਜੀ। ਖਨੌਰੀ ਬਾਰਡਰ ਤੇ ਜਿਹੜੇ ਅਜੇ ਵੀ ਘਰਾਂ 'ਚ ਬੈਠੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀਰੇ?
ਉਹਨਾਂ ਨੂੰ ਕਹਿਣਾ ਆ ਜਾਓ ਜਲਦੀ, ਹੁਣ ਕੰਮ ਭਖਿਆ ਪਿਆ।
ਸਿਰੇ ਤੇ ਆ ਕੰਮ ਨਾ। ਵਾਹ ਜੀ ਵਾਹ।
ਬੈਠੋ ਹੁਣ, ਘਰੇ ਬੈਠਣ ਦਾ ਟਾਈਮ ਨਹੀਂ ਹੈਗਾ।
ਵਾਹ ਜੀ ਵਾਹ।
ਆਰ ਪਾਰ ਦੀ ਲੜਾਈ ਹੈ ਜੀ।
ਵਾਹ ਜੀ ਵਾਹ।
ਲੜਾਈ ਆ।
ਵਾਹ ਜੀ ਵਾਹ, ਮੋਦੀ ਦੀਆਂ ਚੀਕਾਂ ਵੱਜੀਆਂ ਪਈਆਂ, ਵੱਜੀਆਂ ਪਈਆਂ। ਵਾਹ ਜੀ ਵਾਹ, ਜੋਧੇ ਬੋਲੇ ਸੋ ਨਿਹਾਲ। ਵਾਹ ਜੀ, ਵੇਖੋ ਜਜ਼ਬੇ ਯੋਧਿਆਂ ਦੇ। ਧੰਨਵਾਦ ਵੀਰ ਜੀ, ਕਰੋ ਵੀਡੀਓ ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰੋ ਜੀ।